ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਸੂਟ ਮੈਂ ਤੁਹਾਨੂੰ ਪਹਿਲਾਂ ਵੀ ਦਿੱਤੇ ਨੇ, ਹੈਂਡ ਵਰਕ ਦੇ ਬਣੇ ਹੋਏ ਸੂਟ। ਬਹੁਤ ਜ਼ਿਆਦਾ ਰਿਸਪਾਂਸ ਤੋਂ ਬਾਅਦ ਅੱਜ ਫਿਰ ਤੋਂ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਸੂਟ ਹੈਗੇ ਨੇ ਹੈਂਡ ਵਰਕ ਤੇ ਤਿਆਰ ਕਰਾਏ ਹੋਏ ਨੇ, ਸੈੱਟ ਵਾਈਜ਼ ਸੂਟ ਤਿਆਰ ਕਰਵਾਏ ਹੋਏ ਨੇ ਜੀ। ਇਹਨਾਂ ਦਾ ਸਟੱਫ ਤੇ ਵਰਕ ਅਸੀਂ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਵੀ ਤੇ ਦੱਸਾਂਗੇ ਵੀ। ਪ੍ਰਾਈਸ ਸਭ ਦੇ ਅਲੱਗ-ਅਲੱਗ ਹੋਣਗੇ, ਤੁਸੀਂ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ। ਜਿਨ੍ਹਾਂ ਦੇ ਘਰ ਫੰਕਸ਼ਨ ਨੇ, ਉਹਨਾਂ ਦੇ ਨਾਲ ਅੱਜ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਘੱਟ ਪ੍ਰਾਈਸ ਦੇ ਵਿੱਚ ਅਸੀਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਦੇਣੇ ਆ। ਬੁਕਿੰਗ ਲਈ ਨੰਬਰ ਹੋਊਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਫਰਸਟ ਸੂਟ ਦਿਖਾਉਂਦੇ ਆ ਜੀ ਆਪਾਂ ਖੀਨ ਖਾਬ ਬਰੋਕੇਟ ਦੇ ਉੱਪਰ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਦੇਖੋ, ਸਾਰਾ ਬੁਣਤੀ ਵਾਲਾ ਸਟੱਫ ਆ, ਚੁੱਭਣੇ ਵਾਲਾ ਕੁਛ ਨਹੀਂ ਹੈਗਾ। ਇਹ ਹੈਗਾ ਜੀ ਬਹੁਤ ਸੋਹਣਾ ਜਿਹਾ, ਸਾਰੀ ਫਰੰਟ ਦੇ ਵਿੱਚ ਲਾਈਨ ਆ। ਇਹਨੂੰ ਕੋਈ ਵੀ ਏਜ ਪਾ ਸਕਦੀ ਹੈ, ਬਸ ਤੁਸੀਂ ਜਿਹੜੀ ਵਰਕ ਦੀ ਫਿਨਿਸ਼ਿੰਗ ਆ ਉਹਦੇ ਵੱਲ ਧਿਆਨ ਨਾਲ ਦੇਖ ਲਓ। ਜਿਹੜੇ ਇਹ ਬੂਟੇ ਬਣੇ ਹੋਏ ਆ, ਇਹਨਾਂ ਨੂੰ ਬਹੁਤ ਧਿਆਨ ਨਾਲ ਦੇਖ ਲਓ ਜੀ, ਫਿਨਿਸ਼ਿੰਗ ਦੇਖ ਲਓ ਸੂਟ ਦੇ ਉੱਪਰ। ਬਾਜੂ ਤੇ ਵੀ ਤੁਹਾਨੂੰ ਇਦਾਂ ਵਰਕ ਮਿਲ ਜਾਏਗਾ, ਕੋਈ ਵੀ ਏਜ ਪਾ ਸਕਦੀ ਆ। ਕਰੇਪ ਦੀ ਸਲਵਾਰ ਹੈ ਜੀ, ਠੀਕ ਹੈ। ਤੇ ਸ਼ਾਈਨ ਆਂਦੀ ਹੋਏਗੀ ਸ਼ਾਇਦ ਵੀਡੀਓ 'ਚ ਲਾਈਟਾਂ ਦੇ, ਪਰ ਸੇਮ ਕਲਰ ਜੋ ਸਲਵਾਰ ਦਾ ਉਹੀ ਆ। ਤੇ ਦੁਪੱਟਾ ਫੋਰ ਸਾਈਡਡ ਪਿਓਰ ਔਰਗੈਂਜ਼ਾ ਤੇ। ਦੁਪੱਟੇ ਦੀ ਲੁੱਕ ਦੇਖ ਲਓ, ਵਿੱਚ ਬੂਟੀ ਰਹੇਗੀ ਸਾਰੇ ਦੁਪੱਟੇ ਦੇ। ਬਹੁਤ ਸੌਫਟ ਤੇ ਪਿਓਰ ਦਾ ਤੇ ਢਾਈ ਮੀਟਰ ਦਾ ਦੁਪੱਟਾ। ਲੁੱਕ ਦੇਖੋ ਜੀ, ਬਹੁਤ ਸੋਹਣਾ ਜਿਹਾ ਸੂਟ ਆ ਤੇ ਰਾਇਲ ਜਿਹਾ ਸੂਟ ਆ। ਬਾਕੀ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ। ਤੇ ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਆਪਸ਼ਨ ਵੀ ਦੇਣੇ ਆ। ਇਹ ਹੈਗਾ ਸੈਕਿੰਡ ਕਲਰ। ਤੁਹਾਨੂੰ ਸਲਵਾਰਾਂ ਦੇ ਕਲਰ ਤੋਂ ਸ਼ੋ ਕਰਵਾ ਦਿੰਦੇ ਆ, ਕਿਉਂਕਿ ਸ਼ਰਟ ਵਿੱਚ ਥੋੜੀ ਜਿਹੀ ਸ਼ਾਈਨ ਆ ਜਾਏਗੀ, ਠੀਕ ਹੈ। ਇਹ ਦੁਪੱਟਾ ਆ ਗਿਆ ਜੀ ਫੋਰ ਸਾਈਡਡ। ਤੇ ਗੈਸ ਕਰੋ ਸੂਟ ਦਾ ਪ੍ਰਾਈਸ ਕੀ ਹੋ ਸਕਦਾ, ਅੱਠ ਹਜ਼ਾਰ ਜਾਂ ਸੱਤ ਹਜ਼ਾਰ, ਠੀਕ ਹੈ ਜੀ। ਇਹ ਹੈਗਾ ਇਹ ਬਹੁਤ ਸੋਹਣਾ ਜਿਹਾ ਇਹਦਾ ਥਰਡ ਕਲਰ। ਫੋਰਥ ਕਲਰ ਇਹਦਾ ਸੇਲ ਹੋ ਗਿਆ, ਚਾਰ ਕਲਰ ਸੀਗੇ, ਇਹ ਤਿੰਨ ਕਲਰ ਮੈਂ ਤੁਹਾਨੂੰ ਇਹਦੇ ਵਿੱਚ ਹੁਣ ਦਿਖਾਏ ਆ ਤੇ ਤਿੰਨੋਂ ਹੀ ਕਲਰ ਇੱਕ ਤੋਂ ਇੱਕ ਨੇ। ਤੇ ਤੁਹਾਡਾ ਗੈਸ ਪਤਾ ਨਹੀਂ ਹੁਣ ਕਿੰਨਾ ਹੋਏਗਾ, ਬਟ ਜਿਹੜਾ ਆਪਣਾ ਪ੍ਰਾਈਸ ਹੈ ਜੀ ਉਹ ਹੈਗਾ ਤੁਹਾਡੇ ਗੈਸ ਤੋਂ ਬਹੁਤ ਜ਼ਿਆਦਾ ਘੱਟ। ਪਚਵੰਜਾ ਸੌ ਦਾ ਸੂਟ ਆ, ਪਚਵੰਜਾ ਸੌ ਦਾ ਸੂਟ ਆ, ਪਚਵੰਜਾ ਸੌ ਦਾ ਸੂਟ ਆ ਜੀ। ਕਲੈਕਸ਼ਨ ਤਾਂ ਇਹੋ ਜਿਹੀ ਦੇਣੀ ਆ। ਜਿਹੜਾ ਇਹ ਵਾਲਾ ਸਟੱਫ ਆ, ਇਹ ਕਰੇਪ ਵਾਂਗ ਸੌਫਟ ਹੁੰਦਾ, ਬਿਲਕੁਲ ਨਿਊ ਸ਼ਿਮਰ ਆਈ ਇਹ। ਇਹਨੂੰ ਸ਼ਿਮਰ ਔਰਗੈਂਜ਼ਾ ਬੋਲਦੇ ਆ ਸਟੱਫ ਨੂੰ। ਬਹੁਤ ਸੋਹਣਾ ਤੇ ਪਾਰਟੀ ਵੀਅਰ ਸਟੱਫ ਹੈ ਇਹ।
ਦੇਖੋ ਜੀ, ਰੇਸ਼ਮ ਦਾ ਕੰਮ ਹੈ, ਬਹੁਤ ਸੋਹਣਾ ਜਿਹਾ ਵਰਕ ਹੈ। ਜਦੋਂ ਨਾ ਆਪਾਂ ਇੱਦਾਂ ਸੂਟ ਖੋਲ੍ਹਦੇ ਹਾਂ ਤਾਂ ਉਹਦੀ ਕਲਰ ਦੀ ਲੁੱਕ ਚੇਂਜ ਹੋ ਜਾਂਦੀ ਆ, ਕਿਉਂਕਿ ਨੀਚੇ ਲਾਈਨਿੰਗ ਨਾਲ ਹੀ ਇਹਨਾਂ ਦੇ ਕਲਰ ਬਣ ਕੇ ਆਉਂਦੇ ਆ ਤੇ ਤੁਹਾਨੂੰ ਸਲਵਾਰ ਦੇ ਕਲਰ ਤੋਂ ਗੈਸ ਹੋ ਜਾਏਗਾ ਵੀ ਕਿਹੜੇ ਕਲਰ ਦਾ ਸੂਟ ਆ। ਠੀਕ ਆ, ਜਦੋਂ ਆਪਾਂ ਇਹਦੇ ਨੀਚੇ ਲਾਈਨਿੰਗ ਲਗਾਵਾਂਗੇ ਨਾ ਐਦਾਂ, ਤਾਂ ਇਹ ਵਾਲਾ ਕਲਰ ਆ ਜਾਏਗਾ। ਠੀਕ ਹੈ ਜੀ। ਸੌਰੀ, ਮੇਰਾ ਗਲਾ ਖਰਾਬ ਆ, ਮੈਂ ਥੋੜ੍ਹੀ ਜਿਹੀ ਸਿੱਕ ਹੋ ਰਹੀ ਹਾਂ ਮੌਸਮ ਚੇਂਜ ਹੋਣ ਦੇ ਨਾਲ। ਇਹ ਹੈਗਾ ਬਹੁਤ ਪਿਆਰਾ ਜਿਹਾ, ਬਹੁਤ ਸੋਹਣਾ ਜਿਹਾ ਸੂਟ। ਠੀਕ ਹੈ, ਇਹਦਾ ਦੁਪੱਟਾ ਦੇਖ ਸਕਦੇ ਹੋ ਤੁਸੀਂ, ਵਿੱਚ ਬੂਟੀ ਰਹੇਗੀ। ਕਲਰ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਇਹਦੇ ਵਿੱਚ ਜਿਹੜੇ ਅਸੀਂ ਤੁਹਾਨੂੰ ਦੇਣੇ ਆ ਤੇ ਪ੍ਰਾਈਸ ਵੀ ਬਹੁਤ ਘੱਟ ਦੇਣੇ ਆ। ਇਹ ਸੂਟ ਦਾ ਪ੍ਰਾਈਸ ਹੈਗਾ ਜੀ ਪੰਜ ਹਜ਼ਾਰ, ਪੰਜ ਹਜ਼ਾਰ ਦਾ ਸੂਟ ਆ। ਮੈਂ ਤੁਹਾਨੂੰ ਪਏ ਸੂਟਾਂ ਦੀ ਇੱਦਾਂ ਹੀ ਫੋਟੋ ਦਿਖਾਉਂਦੀ ਆ, ਵੀਡੀਓ, ਕਿਉਂਕਿ ਤੁਹਾਨੂੰ ਕਲਰ ਇਹਨਾਂ ਦੇ ਸਮਝ ਆ ਜਾਣਗੇ। ਠੀਕ ਹੈ, ਤੇ ਇਹ ਹੈਗਾ ਜੀ ਇਹਦਾ ਥਰਡ ਕਲਰ, ਇੱਕ ਮਿਲ ਜਾਏਗਾ ਤੁਹਾਨੂੰ ਇਹ ਬਹੁਤ ਸੋਹਣਾ ਜਿਹਾ ਫੋਰਥ ਕਲਰ। ਕਿਸੇ ਨੂੰ ਤੁਸੀਂ ਗਿਫਟ ਦੇਣੇ ਆ ਜਾਂ ਸਟਿਚ ਕਰਵਾ ਕੇ ਪਾਣੇ ਆ, ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਹੁਤ ਸੋਹਣਾ ਸਟੱਫ ਹੈ। ਪੰਜ ਹਜ਼ਾਰ ਦੀ ਰੇਂਜ ਦੇ ਵਿੱਚ ਆ। ਇਹ ਵਾਲਾ ਸੂਟ ਆ ਜਿਹੜਾ, ਇਹ ਅਸੀਂ ਰਿਪੀਟ ਤਿਆਰ ਕੀਤਾ। ਪਹਿਲਾਂ ਤਾਂ ਪਏ ਸੂਟ ਦਾ ਕਲਰ ਦੇਖ ਸਕਦੇ ਹੋ ਤੁਸੀਂ। ਠੀਕ ਹੈ, ਇਹ ਸਲਵਾਰ ਆਏਗੀ ਜੀ ਤੇ ਹੁਣ ਤਾਂ ਕਲਰ ਇਕੁਅਲ ਆ ਰਿਹਾ, ਜਦੋਂ ਮੈਂ ਇਹਨੂੰ ਖੋਲ ਦਾਂਗੀ ਤਾਂ ਇਹਦਾ ਕਲਰ ਚੇਂਜ ਆ ਜਾਏਗਾ। ਦੇਖੋ, ਇੱਦਾਂ ਵਾਲਾ ਇਹ ਵਾਲਾ ਕਲਰ ਆਏਗਾ ਤੇ ਇਹਦੇ ਨਾਲ ਦਾ ਮੈਂ ਤੁਹਾਨੂੰ ਦਿਖਾਣਾ ਵੀ ਸੀਗਾ ਬਣਿਆ ਹੋਇਆ ਪੀਸ, ਉਹ ਸਾਡਾ ਚਲੇ ਗਿਆ। ਪਹਿਲਾਂ ਜਿਹੜੇ ਅਸੀਂ ਬਣਾਏ ਸੀਗੇ, ਕਲਾਇੰਟ ਨੇ ਬਣਾਇਆ। ਇਹਦਾ ਗੋਡਿਆਂ ਤੇ ਬੜਾ ਵਾਲਾ ਗਰਾਰਾ ਤੇ ਨਾਲ ਇਹ ਸ਼ਾਰਟ ਕੁੜਤੀ ਬਣਾਈ ਆ ਜੀ। ਸੂਟ ਦੀ ਲੁੱਕ ਕੁਛ ਆਈ ਆ, ਬਹੁਤ ਸੋਹਣਾ ਸੂਟ ਰੈਡੀ ਹੋਇਆ। ਹੁਣ ਸਾਡੇ ਪਾਸੋਂ ਚਲੇ ਗਿਆ ਸੂਟ ਉਹ, ਨਹੀਂ ਤੁਹਾਨੂੰ ਮੈਂ ਬਣਿਆ ਹੋਇਆ ਪੀਸ ਵੀ ਦਿਖਾਉਂਦੀ। ਤੁਸੀਂ ਆਪਣੇ ਅਕੋਰਡਿੰਗ ਡਿਜ਼ਾਈਨਿੰਗ ਕਰਵਾ ਸਕਦੇ ਹੋ, ਜੋ ਮਰਜ਼ੀ ਬਣਾ ਲਓ, ਸਲਵਾਰ ਸੂਟ ਬਣਾ ਲਓ, ਗਰਾਰੇ ਸ਼ਰਾਰੇ ਕੁਛ ਮਰਜ਼ੀ ਬਣਵਾ ਸਕਦੇ ਹੋ। ਫੋਰ ਸਾਈਡ ਬਹੁਤ ਪਿਆਰੇ ਜਿਹੇ ਵਰਕ ਦੇ ਨਾਲ, ਸਾਰੇ ਦੇ ਵਿੱਚ ਬੂਟੀ ਰਹੇਗੀ। ਤੇ ਸੈਕਿੰਡ ਕਲਰ ਗਲਾਸ ਟਿਸ਼ੂ ਦੀ ਸ਼ਰਟ ਆ ਤੇ ਗਲਾਸ ਦਾ ਹੀ ਦੁਪੱਟਾ ਜੀ, ਕਰੇਪ ਦੀ ਸਲਵਾਰ ਆ।
ਇੱਕ ਆ ਜਾਏਗਾ ਜੀ ਇਹ ਗੋਲਡਨ ਸ਼ੇਡ, ਠੀਕ ਹੈ, ਤੇ ਇੱਕ ਆ ਜਾਏਗਾ ਇਹ ਬਹੁਤ ਪਿਆਰਾ ਮਹਿੰਦੀ ਗ੍ਰੀਨ ਕਲਰ। ਇਹ ਕਲਰ ਨੇ ਜੀ ਸਾਰੇ ਨਵੇਂ ਸ਼ੇਡ ਆਏ ਆ। ਪਹਿਲਾਂ ਵੀ ਤੁਹਾਨੂੰ ਮੈਂ ਸੇਮ ਡਿਜ਼ਾਈਨ ਦਿਖਾਇਆ ਸੀ ਤੇ ਡਿਜ਼ਾਈਨ ਸੇਮ ਸੀਗਾ ਬਟ ਕਲਰ ਚੇਂਜ ਸੀਗੇ। ਤੇ ਹੁਣ ਤੁਹਾਨੂੰ ਜਿਹੜਾ ਇਹਨਾਂ ਸੂਟਾਂ 'ਚੋਂ ਪਸੰਦ ਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ।
ਪ੍ਰਾਈਸ ਹੈਗਾ ਜੀ ਫੋਰਟੀ ਟੂ ਹੰਡਰਡ, ਨਹੀਂ ਨਹੀਂ ਫੋਰ ਥਾਊਸੈਂਡ, ਚਾਰ ਹਜ਼ਾਰ ਦਾ ਸੂਟ ਆ। ਵੈਸੇ ਤਾਂ ਬਿਆਲੀ ਸੌ ਦਾ ਸੀਗਾ ਜਿਹੜਾ ਆਪਾਂ ਨੇ ਸ਼ੇਅਰ ਕੀਤੇ ਆ, ਬਟ ਹੁਣ ਤੁਹਾਨੂੰ ਚਾਰ ਹਜ਼ਾਰ ਦਾ ਦੇ ਦਾਂਗੇ। ਰਿਪੀਟ ਬਣਿਆ ਹੋਇਆ ਆ ਗਿਆ ਆਪਣੇ ਕੋਲ। ਇਹ ਡਿਜ਼ਾਈਨ ਵੀ ਰਿਪੀਟ ਆਇਆ ਜੀ, ਕਿਉਂਕਿ ਡਿਜ਼ਾਈਨਿੰਗ ਹੀ ਇੰਨੀ ਸੋਹਣੀ ਆ ਤੇ ਪ੍ਰਾਈਸ ਇੰਨੇ ਘੱਟ ਆ, ਹਰ ਇੱਕ ਦੀ ਚੁਆਇਸ ਦੇ ਸੂਟ ਆ। ਕੰਮ ਦੇਖ ਲਓ, ਰੇਸ਼ਮ ਦਾ ਕੰਮ ਹੈ, ਦਬਕੇ ਦਾ, ਸਿੱਪੀ, ਕਟਦਾਣਾ, ਹਰ ਇੱਕ ਚੀਜ਼ ਇਸ ਸੂਟ ਦੇ ਵਿੱਚ ਆ। ਦੇਖੋ ਜੀ, ਸਾਰੇ ਫਰੰਟ 'ਚ ਬੂਟੀ, ਘੇਰਾ ਹੈ ਜੀ। ਤੁਹਾਡੀ ਚੁਆਇਸ ਆ, ਸ਼ਾਰਟ ਸ਼ਰਟਾਂ ਪਾਉਣੀਆਂ, ਲੌਂਗ ਸ਼ਰਟਾਂ ਪਾਉਣੀਆਂ, ਇਹ ਲਾਈਨ ਬਣਾਉਣਾ, ਜੋ ਬਣਾਉਣਾ ਤੁਸੀਂ ਬਣਾ ਸਕਦੇ ਹੋ। ਦੁਪੱਟੇ ਦੀ ਲੁੱਕ ਦੇਖਿਓ ਜੀ ਸੂਟ ਦੇ, ਦੇਖੋ ਦੁਪੱਟੇ ਦੀ ਲੁੱਕ, ਫੋਰ ਸਾਈਡ ਵਰਕ ਦੇ ਵਿੱਚ ਸੰਘਣੀ ਬੂਟੀ। ਜੇ ਤੁਸੀਂ ਇਕੱਲੇ ਵਰਕ ਵਰਕ
ਹੀ ਕਰਾਉਂਦੇ ਹੋ ਨਾ ਇਹਨਾਂ ਤੋਂ ਡਿਜ਼ਾਈਨ ਚੱਕ ਕੇ, ਤਾਂ ਇੰਨਾ ਜਿੰਨਾ ਮੈਂ ਤੁਹਾਨੂੰ ਸੂਟ
ਦੇ ਰਹੀ ਹਾਂ, ਇਸ ਤੋਂ ਵੱਧ ਤਾਂ ਤੁਹਾਨੂੰ ਵਰਕ ਪੈ ਜਾਏਗਾ। ਤੁਸੀਂ ਕਿਸੇ ਨੂੰ ਪੁੱਛ ਵੀ ਸਕਦੇ ਹੋ।
ਗੈਸ ਲੈ ਵੀ ਸਕਦੇ ਹੋ,
ਕਲਰ ਦੇਖ ਲਓ ਜੀ, ਮਹਿੰਦੀ ਸ਼ੇਡ ਆ,
ਰਸਟ ਆ ਤੇ ਪੀਕੌਕ
ਕਲਰ,
ਠੀਕ ਆ। ਨੀਚੇ ਤੁਸੀਂ ਇਹ ਗਾਜਰੀ ਜਿਹਾ ਸ਼ੇਡ ਦੇਖ ਲਿਆ। ਪ੍ਰਾਈਸ ਰਹੇਗਾ ਜੀ
ਫੋਰਟੀ ਏਟ ਹੰਡਰਡ, ਹਾਂਜੀ
ਫੋਰਟੀ ਏਟ ਹੰਡਰਡ ਇਸ ਸੂਟ ਦਾ।
ਅੜਤਾਲੀ ਸੌ ਦਾ ਸੂਟ ਆ, ਫੋਰ ਸਾਈਡ ਹੈਵੀ ਦੁਪੱਟੇ ਦੇ ਨਾਲ, ਬਹੁਤ
ਸੋਹਣਾ ਜਿਹਾ ਸੂਟ ਅੜਤਾਲੀ ਸੌ ਦੇ ਵਿੱਚ।
ਪੌਂਚਿਆਂ ਦੇ ਵਰਕ ਦੇ ਨਾਲ ਸੂਟ ਦੇ ਰਹੇ ਹਾਂ ਜੀ। ਇੱਦਾਂ ਬਣਿਆ ਹੋਇਆ ਸੂਟ, ਕਲਰ ਦੇਖਿਓ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਪਹਿਲਾਂ ਵੀ ਇਹ ਡਿਜ਼ਾਈਨ ਦਿਖਾਇਆ ਸੀ ਅਸੀਂ ਤੇ ਹੁਣ ਕਲਰ ਇਹ 'ਚ ਹੋਰ ਬਣ ਕੇ ਆਏ ਆ। ਇਹ ਬਾਜੂ ਤੇ ਵਰਕ ਆ, ਤੁਸੀਂ ਇਸ ਕਲਰ ਦੀ ਪੇਸਟਿੰਗ ਕਰ ਸਕਦੇ ਹੋ ਸਾਰੇ ਸੂਟ ਨੂੰ, ਸੂਟ ਦੀ ਲੁੱਕ ਬਹੁਤ ਸੋਹਣੀ ਆਣੀ ਹੈ। ਪੌਂਚਿਆਂ ਤੇ ਪ੍ਰੋਪਰ ਵਰਕ ਮਿਲ ਜਾਏਗਾ। ਕਰੇਪ ਦੀ ਸਲਵਾਰ ਆ, ਚਾਹੇ ਤੁਸੀਂ ਪੈਂਟ ਬਣਾ ਸਕਦੇ ਹੋ, ਚਾਹੇ ਸਲਵਾਰ ਬਣਾ ਸਕਦੇ ਹੋ, ਤੁਹਾਡੀ ਚੋਇਸ ਆ। ਸਾਰੇ ਦੁਪੱਟੇ ਦੇ ਵਿੱਚ ਬੂਟੀ ਆ, ਫੋਰ ਸਾਈਡ ਲੇਸ ਦੇ ਨਾਲ ਫਿਨਿਸ਼ਡ ਆ ਦੁਪੱਟਾ, ਠੀਕ ਹੈ। ਇਹ ਸੂਟ ਤੁਹਾਨੂੰ ਅਸੀਂ ਹੁਣ ਫੋਰ ਥਾਊਸੈਂਡ ਦਾ ਦੇਵਾਂਗੇ।
ਪਹਿਲਾਂ ਫੋਰਟੀ ਟੂ ਹੰਡਰਡ
ਦਾ ਸੀਗਾ, ਕਿਉਂਕਿ ਆਪਣਾ ਸੈੱਟ ਇਹ ਰਿਪੀਟ ਰੈਡੀ ਹੋਇਆ। ਤੇ ਕਲਰ ਦੇਖਿਓ ਜੀ, ਬਹੁਤ ਸੋਹਣੇ ਸੋਹਣੇ ਸ਼ੇਡ ਬਣ ਕੇ ਆਏ ਆ। ਅੱਜ ਕੱਲ੍ਹ ਫਿਰੋਜ਼ੀ ਕਲਰ ਵੀ ਪੂਰਾ ਟ੍ਰੈਂਡ 'ਚ ਆ। ਤੇ ਇੱਕ ਕਲਰ ਇਹ ਮਹਿੰਦੀ ਆ।
ਕਲਰ ਚਾਰ ਨੇ, ਚਾਰੋਂ ਹੀ ਬ੍ਰਾਈਟ ਨੇ ਤੇ ਬਹੁਤ ਸੋਹਣੇ ਜਿਹੇ ਕਲਰ ਨੇ ਇਹਦੇ। ਠੀਕ ਹੈ ਜੀ। ਚਾਲੀ ਨਹੀਂ ਨਹੀਂ, ਚਾਰ ਹਜ਼ਾਰ। ਨੈਕਸਟ ਫਿਰ ਤੋਂ ਜਿਹੜਾ ਪਹਿਲਾਂ ਵਾਲਾ
ਸਟੱਫ ਦਿਖਾਇਆ ਸੀਗਾ ਜੀ, ਔਰਗੈਂਜ਼ਾ
ਗਲਾਸ ਦੇ ਉੱਪਰ, ਸੌਰੀ, ਔਰਗੈਂਜ਼ਾ ਸ਼ਿਮਰ ਦੇ ਉੱਪਰ। ਸਾਰੇ ਚ ਲਾਈਨਿੰਗ ਆ, ਬਹੁਤ ਪਿਆਰੀ। ਵਰਕ ਦੇਖ ਲਓ ਜੀ, ਘੇਰਾ ਦੇਖ ਲਓ। ਵੀਡੀਓ ਨੂੰ ਬਸ ਸ਼ੇਅਰ ਜ਼ਰੂਰ ਕਰ ਦਿਓ ਜਿਨ੍ਹਾਂ ਦੇ ਘਰ ਫੰਕਸ਼ਨ ਨੇ ਹੁਣ, ਕਿਉਂਕਿ ਬਹੁਤ ਜ਼ਿਆਦਾ ਫਾਇਦਾ ਹੋਣੇ ਵਾਲਾ ਹੈ, ਅੱਧੋ ਅੱਧ ਦਾ ਫਾਇਦਾ ਹੋਣੇ ਵਾਲਾ ਜੀ। ਦੁਪੱਟਾ ਫੋਰ ਸਾਈਡਡ ਹੈਵੀ, ਵਿੱਚ ਬੂਟੀ। ਠੀਕ ਹੈ ਜੀ। ਦੁਪੱਟਾ ਵੀ ਬਹੁਤ ਸੋਹਣਾ ਹੈ ਤੇ ਘੇਰੇ ਤੇ ਵਰਕ ਵੀ ਬਹੁਤ ਸੋਹਣਾ ਹੈ। ਪ੍ਰਾਈਸ ਅਠਤਾਲੀ ਸੌ ਹੈ। ਕੋਈ ਦੇ ਦੇਗਾ ਤੁਹਾਨੂੰ ਇਦਾਂ ਦੇ ਸੂਟ ਛੇ ਛੇ ਸੱਤ ਸੱਤ ਹਜ਼ਾਰ ਤੋਂ ਘੱਟ? ਦੇਖੋ ਜੀ ਕਲਰ। ਠੀਕ ਹੈ, ਅਠਤਾਲੀ ਸੌ, ਕਲਰ ਮਿਲ ਜਾਣਗੇ ਚਾਰ, ਚਾਰੋਂ ਹੀ ਕਲਰ ਬਹੁਤ ਸੋਹਣੇ ਆ, ਬਹੁਤ ਸੋਹਣੇ।
ਠੀਕ ਹੈ ਜੀ, ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਨ੍ਹਾਂ ਦੇ ਘਰ ਫੰਕਸ਼ਨ ਨੇ, ਜਾਂ ਫਿਰ ਤੁਸੀਂ ਗਿਫਟ ਕਿਸੇ ਨੂੰ ਲੈਣੇ ਦੇਣੇ ਨੇ ਜਾਂ ਖੁਦ ਸਟਿਚ ਕਰਵਾਉਣੇ ਨੇ। ਬਿਲਕੁਲ ਨਿਊ ਜੇ ਵਰਕ ਨੇ, ਬਹੁਤ ਸੋਹਣਾ ਜਿਹਾ ਸਟੱਫ ਹੈ ਜਿਹੜਾ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦਿੱਤਾ। ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ। ਵੀਡੀਓ ਦੇਖਣ ਲਈ thank you, thank you so much ਤੁਹਾਡੀ ਬਹੁਤ ਜ਼ਿਆਦਾ ਸਪੋਰਟ ਲਈ। Thank you so much.